ਮੈਂ ਤਾਂ ਦੁਕਾਨ ਤੇ ਬੈਠਾ ਸੀ ਆਰਮਨਾਲ ਬੈਠਾ ਸੀ ਕੰਮ ਕਰੀ ਰਿਹਾ ਸੀ ਜੇ ਤੇ ਇੱਕ ਦਮ ਧੜਾਕਾ ਪਿਆ ਛੁੱਟਿਆ ਮੈਨੂੰ ਪਤਾ ਨਹੀਂ ਲੱਗੇ ਕੀ ਹੈ ਮੈਂ ਘਬਰਾ ਕੇ ਸ਼ੀਸ਼ਾ ਟੁੱਟਿਆ ਹੋਇਆ ਸੀ ਇਹ ਦੇਖਿਆ ਤਾਂ ਜਦੋਂ ਬਾਹਰੋਂ ਪਤਾ ਲੱਗਿਆ ਵੀ ਦੋ ਤਿੰਨ ਬੰਦੇ ਆਏ ਨੇ ਕੋਈ ਫੇਰ ਦੋ ਤਿੰਨ ਫੇਰ ਮਾਰ ਕੇ ਗਏ ਇਹ ਗੱਲ ਮੈਨੂੰ ਪੁੱਛੀ ਫੇਰ ਇਹ ਥੋੜੇ ਬੰਦੇ ਅੰਦਰੋਂ ਆਈ ਅੰਦਰ ਫੇਰ ਪਹਿਲਾਂ ਕਦੇ ਕੋਈ ਥੋੜੇ ਜਿਹੇ ਆ ਕੇ ਨਾ ਕੋਈ ਕਿਸੇ ਨੇ ਕੋਈ ਗਰੋਥੀ ਨਹੀਂ ਨਾ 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 ਕੋਈ ਨਹੀਂ ਕੋਈ ਸ਼ਕਤੀ ਨਹੀਂ ਹੈ ਨਹੀਂ ਜੇਪਾ ਕਿਦਾਂ ਮੁਸ਼ਾਇਰ ਲਾੜਾ ਡੇ ਨਾ ਕਿੰਨੇ ਟਿਕਰਾ ਸਮਾ ਹੋ ਗਿਆ ਵਾਸਤੇ ਤਾਂ ਕਿ 15 ਮਿੰਟ ਗਿਆ ਨਾ ਨਾ ਕੋਈ ਕੋਲ ਕਰਿਆ ਨਹੀਂ ਆਇਆ ਨਾ ਕੁਝ ਨਹੀਂ ਆਇਆ ਜਿਹੜਾ ਪਹੌੜ ਨਹੀਂ ਕਰਦੇ ਕਰਦੇ ਮੇਰੇ ਚਾਚਾ ਜੀ ਨੇਗੇ ਤੇ ਪਹਿਲਾਂ ਕੋਈ ਇਹ ਜੀ ਕੋਈ ਗੱਲ ਨਹੀਂ ਕੋਈ ਫਰੋਤੀ ਵਾਲੀ ਗੱਲ ਨਹੀਂ ਕੋਈ ਖਾਸ ਲੜਾਈ ਝਗੜੇ ਵਾਲੀ ਵੀ ਕੋਈ ਗੱਲ ਨਹੀਂ ਹੈਗੀ ਪਰ ਪਤਾ ਨਹੀਂ ਲੱਗਿਆ ਜੇ ਕੌਣ ਸੀ ਦੋ ਬੰਦੇ ਸੀ ਕਿਹਾ ਜਾ ਰਿਹਾਗਾ ਤੇ ਅੱਗੇ ਮੋਟਰਸਾਈਕਲ ਵੀ ਹੋਰ ਸੜ ਟੁੱਟ ਗਏ ਹਨਾ ਤੇ ਬਾਜ਼ਾਰ ਭਰਿਆ ਹੋਇਆ ਭਰੇ ਬਾਜ਼ਾਰ ਦੇ ਵਿੱਚ ਤੁਸੀਂ ਦੇਖੋ ਵੀ ਫਾਇਰਿੰਗ ਕਰਕੇ ਗਏ ਆ ਦੋ ਬੰਦੇ ਸ਼ੀਸ਼ੇ ਦੇ ਉੱਤੇ ਇੱਥੇ ਥੱਲੇ ਹੀ ਇੱਥੇ ਨਾਲ ਕੁਰਸੀ ਤੇ ਚਾਚਾ ਹੀ ਬੈਠੇ ਸੀਗੇ ਤੇ ਜਿਹੜਾ ਹਾਲ ਆ ਤੁਸੀਂ ਦੇਖ ਹੀ ਰਹੇ ਹੋ ਬਾਕੀ ਪੁਲਿਸ ਆਈ ਹੈ ਇੱਥੇ ਦੇਖ ਰਹੀ ਹੈ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਆਪਣੇ ਜੋ ਵੀ ਸੀਸੀਟੀਵੀ ਵਗੈਰਾ ਲੱਗੇ ਹੋਏ ਆ ਉਹਨਾਂ ਦੀ ਜਿਹੜੀ ਫੁਟੇਜ ਆ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਵੀ ਦੇਖਦੇ ਆ ਕਿਸੇ ਚ ਕੈਪਚਰ ਹੋਇਆ ਪਰ ਸਮਝ ਤੋਂ ਪਰੇ ਆ ਗੱਲ ਵੀ ਭਰੇ ਬਾਜ਼ਾਰ ਦੇ ਵਿੱਚ ਲੋਕਾਂ ਦਾ ਜਿਹੜਾ ਹੌਂਸਲਾ ਉਹ ਕਿਵੇਂ ਪੈ ਗਿਆ ਕਿ ਫਾਇਰਿੰਗ ਕਰਕੇ ਆ ਤੇ ਜਾਂ ਕਿਵੇਂ ਕਿਹਾਤ ਹੋ ਗਿਆ ਇੱਕ ਗਲੀ ਚ ਮੌਂਦੇ ਸੀ ਮੁੰਡੇ ਮੋਟਰਸਾਈਕਲ ਲਈ ਉਹਨਾਂ ਨੇ ਪਿੱਛੇ ਦੁਕਾਨ ਬੁੜੀਆਂ ਦੇ ਵਿੱਚ ਮਾਰਿਆ ਮੋਟਰਸਾਈਕਲ ਉਹ ਜਿਹੜੋ ਭੱਜਣ ਲੱਗੇ ਸੀ ਉਹਨਾਂ ਨੂੰ ਫੜ ਦਿੱਤੀ ਸੀ ਜੀ ਉਹਨਾਂ ਨੇ 3-4 ਫੇਰ ਚਲਾ ਦੇ ਫੇਰ ਕਿਤੇ ਚਲਾਇਆ ਸਰ ਕਿਸੇ ਦੇ ਉਹਨਾਂ ਨੇ ਪਹਿਲਾਂ ਤਾਂ ਉਹੀ ਚਲਾਤੇ ਵੀ ਸਾਨੂੰ ਛੱਡ ਦੇਣਾ ਵੀ ਭਾਜੀ ਅਸੀਂ ਉਦੋਂ ਵਾਰ ਫਿਰ ਗਾਹਾਂ ਆ ਕੇ ਗੁਰਦੁਆਰਾ ਸਾਹਿਬ ਨਾਲ ਬਾਬੇ ਨੇ ਦੱਬ ਲਿਓ ਡਿੱਗ ਪਈ ਜਦੋਂ ਅਸੀਂ ਉਹਨਾਂ ਨੂੰ ਦੁਆੜੇ ਫੜ ਲੱਕੇ ਫਿਰ ਉਹਨਾਂ ਨੇ ਸਿੱਧੀ ਚਲਾਇਆ ਮਸਾ ਜਾਣ ਵਿਚ ਆਈ ਹੈ ਕਾਹ ਚੰਗੇ ਸੀ ਦੋ ਜੜੀ ਸੀ ਮੂੰਹ ਵੱਨੇ ਸੀ ਚਿੱਟੇ ਪਰਨੇ ਨਾਲ ਹਸਲਾ ਕੀ ਸੀ ਹੋਈ ਇਹਦੇ ਵਿੱਚ ਉਹ ਕਾਰਵਾਈ ਕਰ ਰਹੇ ਸੀ ਸਿਟੀ ਐਸਐਚਓ ਉਹਨੂੰ ਬਿਨਾਂ ਲੈ ਕੇ ਰਜਿਸਟਰ ਕਰਕੇ ਕਲੀਫਾਈ ਕਰਦੇ ਕੀ ਲੱਗਦਾ ਕੀ ਕਰਨਾ ਜੀ ਇਦਾਂ ਫਾਇਰਿੰਗ ਦਾ ਇਹਦਾ ਜੇ ਵੈਰੀਫਾਈ ਕਰਦੇ ਪਤਾ ਲੱਗੂ ਕੋਈ ਸ਼ਰਾਗੱਥ ਲੱਗਿਆ ਕੋਈ ਪੁੱਛ ਨਹੀਂ ਹਜੇ ਦਾ ਕੁਝ ਨਹੀਂ ਮੋਟਰਸਾਈਕਲ ਮਿਲਿਆ ਦੇਖਦੇ ਆ ਬਾਕੀ ਕੀ ਕੀ ਕਹੋਗੇ ਜਿਹੜਾ ਦਿਹਾੜੇ ਚੋਰੀਆਂ ਹੋ ਰਹੀਆਂ ਨੇ ਰਾਤ ਤੱਕ ਡਿੱਗ ਰਹੇ ਨੇ ਸਭੀ ਚੱਲ ਰਹੀ ਹੈ ਸਰਦ